ਲੋ ਜੀ ਬਾਈ ਜੀ, ਅੱਜ ਬਰਸੀਨ ਵਾਲਾ ਵਾਹਣ ਤਿਆਰ ਕਰਦੇ ਹਾਂ। ਕਰਤਾ ਆਪਾਂ ਆਪਣਾ ਘੋੜਾ ਸਟਾਰਟ, ਕੱਪੜਾ ਕੁੱਪੜਾ ਮਾਰਿਆ ਹੋਇਆ। ਸ਼ੈੱਡ 'ਚ ਖੜਾ ਸੀਗਾ, ਹੁਣ ਇਹਨੂੰ ਕੱਢਾਂਗੇ ਬਾਹਰ। ਬੋਲਦੇ ਹਾਂ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਤਵੀਆਂ ਪਾਉਣੇ ਆ, ਇਹਦੀਆਂ ਖਿੱਚਾਂ ਖੁੱਚਾਂ ਲਾਈਆਂ ਪਈਆਂ, ਪਹਿਲਾਂ ਉਹ ਲਾਉਣੀਆਂ ਪੈਣਗੀਆਂ, ਉਹ ਭਾਲਦੇ ਆ ਕਿੱਥੇ ਪਈਆਂ, ਬਾਹਰ ਖੜ੍ਹੀਆਂ ਹੁੰਦੀਆਂ ਫਿਰ ਯਾਰ। ਲਓ ਬਈ ਆਹ ਪਾ ਲਿਆਂਦੀਆਂ ਆਪਾਂ ਤਵੀਆਂ, ਉਹਦਾ ਕਿਆ ਠੀਕ, ਪਰ ਫਿਰ ਵੀ ਮੈਂ ਕਿਹਾ ਯਾਰ ਤਵੀਆਂ ਨਾਲ ਵਧੀਆ ਬਣ ਜੂਗਾ। ਉਹ ਰੂੜੀ ਵੀ ਪਈ ਆ, ਫਿਰ ਕਰਾਹਾ ਪਾ ਕੇ ਲਿਆਵਾਂਗੇ, ਰੂੜੀ ਖਿਲਾਰਾਂਗੇ। ਇਹ 'ਚ ਰੂੜੀ ਪਈ ਸੀ ਯਾਰ। ਬਈ ਮੈਨੂੰ ਨਾ ਬਰਸੀਨ ਦੱਸੋ, ਜਿਹੜੀ ਕੋਈ ਗਲਤੀ ਕਮੀ ਪੇਸ਼ੀ ਹੋਈ ਉਹ ਸੁਧਾਰ ਕਰਾਂਗੇ ਗਾਂਹ ਦੁਬਾਰਾ, ਆਪਣੇ ਪੱਠੇ ਵਧੀਆ ਹੋਣ। ਵੈਸੇ ਤਾਂ ਵਧੀਆ ਬੀਜਦੇ ਹਾਂ ਤਸੱਲੀ ਨਾਲ, ਪਰ ਫਿਰ ਵੀ ਤੁਹਾਨੂੰ ਕੋਈ ਭਰਾਵਾਂ ਨੂੰ ਕਮੀ ਲੱਗੇ ਉਹ ਦੱਸਿਓ ਜ਼ਰੂਰ ਯਾਰ। ਲਓ ਵੀ ਤਵੀਆਂ ਮਾਰਤੀਆਂ, ਲਿਆਂਦੀਆਂ ਬਾਹਰ, ਉਹਨਾਂ ਨੂੰ ਕਰਦੇ ਹਾਂ ਇਕੱਠਿਆਂ, ਫਿਰ ਅੱਗੇ ਦੀ ਰਣਨੀਤੀ ਲਾਗੂ ਕਰਾਂਗੇ। ਉਹ ਬਰਸੀਨ ਆਪਾਂ ਪਹਿਲਾਂ ਬੀਜਿਆ ਸੀ, ਹੁਣ ਆਹ ਬੀਜਿਆ।
ਲਓ ਬਈ, ਆਪਾਂ ਹਲ ਪਾ ਕੇ ਲਿਆਂਦੇ ਆ ਹੁਣ ਯਾਰ, ਚੁੰਨਾ ਚੰਨਾ ਗੇੜੇ ਲਾਉਣ ਵਾਲੇ ਸੀ ਵੱਟਾਂ ਵੁੱਟਾਂ ਨਾਲ। ਮੈਂ ਇਕੱਲਾ ਅਤੇ ਮੈਨੂੰ ਆਪ ਨੂੰ ਤਾਂ ਹੀ ਆਪਣੀ ਵੀਡੀਓ ਬਣਾਉਣੀ ਪੈਂਦੀ ਹੈ ਯਾਰ। ਵੇਹਨੇ ਗੇੜੇ ਲਾ ਕੇ ਫਿਰ ਮੈਂ ਵੇਹਨੇ ਕੀ ਹੋਇਆ ਬੰਦਾ ਖੇਤ। ਉਹ ਬਈ ਹਲ ਪਾ ਕੇ ਲਿਆਂਦੇ ਸੀ, ਗੇੜੇ ਲਾ ਤੇ ਆਹ ਪੋਜੀਸ਼ਨ ਬਣ ਗਈ ਆ ਹੁਣ। ਮੱਥੇ ਮੁੱਥੇ ਵਧੀਆ ਬਣ ਗਏ ਆ। ਹੁਣ ਇਹ ਤੋਂ ਬਾਅਦ ਰੂੜੀ ਖਿਲਾਰਾਂਗੇ ਕਰਾਹੇ ਨਾਲ। ਵਾਹ ਤਾਂ ਖੈਰ ਬਹੁਤ ਵਧੀਆ ਬਣ ਗਿਆ। ਹੁਣ ਆਹ ਲਿਆਂਦਾ ਕਰਾਹਾ, ਫਿਰ ਇਹਦਾ ਹੁਣ ਰੂੜੀ ਖਿਲਾਰਦੇ ਹਾਂ ਮਾੜੇ ਮੋਟੇ ਮੱਥੇ ਮੁੱਥੇ ਧੂੜੀਆਂ ਧਾੜੀਆਂ ਖਿੱਚਣ ਵਾਲੀਆਂ। ਉਦੋਂ ਬਾਅਦ ਫਿਰ ਰੂੜੀ ਵਧੀਆ ਬਣਾ ਕੇ ਫੇਰ ਇਹਨੂੰ ਵਾਹਾਂਗੇ ਤਸੱਲੀ ਨਾਲ। ਵਾਹ ਤਾਂ ਖੈਰ ਵਧੀਆ ਬਣ ਗਿਆ, ਧੁੱਪ ਵੀ ਬਹੁਤ ਲੱਗ ਗਈ, ਸੋਹਣਾ ਬਣ ਗਿਆ ਖੇਤ ਤਾਂ। ਉਹ ਚਰੀ ਖੜ੍ਹੀ ਆ ਆਪਣੀ। ਆਹ ਯਾਰ ਬਰਸੀਨ ਬੀਜਿਆ ਸੀ ਪਹਿਲਾਂ, ਇਹ ਪਤਾ ਨਹੀਂ ਕੀੜੇ ਲੈ ਗਏ ਬੀਜ ਚੁੱਕ ਕੇ, ਸਾਰੇ ਪੱਠਿਆਂ ਦੀ ਨਾਸ ਮਾਰਤਾ, ਨਾ ਦਵਾਈ ਪਾਉਣ ਜੋਗਰੇ ਹਾਂ। ਹੁਣ ਅਗਲੀ ਯਾਰ ਕੋਈ ਓੜ ਪੋੜ ਕਰਾਂਗੇ। ਹੁਣ ਖਿਲਾਰਦੇ ਹਾਂ ਰੇਹ। ਲਓ ਵੀ ਖਿਲਾਰਤੀ ਆ ਰੇਹ, ਆਹ ਪੋਜੀਸ਼ਨ ਬਣ ਗਈ ਆ। ਮੈਨੂੰ ਵੈਸੇ ਠੀਕ ਲੱਗਦੀ ਆ, ਬਹੁਤ ਵਧੀਆ ਰੇਹ, ਬਰੀਕ ਖਿਲਰੀ ਆ। ਹੁਣ ਕਰਾਹਾ ਸਾਫ਼ ਕਰਾਂਗੇ, ਫਿਰ ਕਰਾਹਾ ਛੱਡ ਆਵਾਂਗੇ। ਵੈਸੇ ਕਾਫੀ ਹੱਦ ਤੱਕ ਕਰਤਾ ਸਾਫ਼ ਮੈਂ, ਫਿਰ ਹਲ ਪਾ ਕੇ ਇਹਨੂੰ ਹੁਣ ਵਾਹਾਂਗੇ ਚੰਗੀ ਤਰ੍ਹਾਂ। ਲਓ ਵੀ ਆਹ ਪਾ ਲਿਆ ਆਪਣੇ ਸਵਰਾਜ ਮਗਰ ਹਲ।
ਹੁਣ ਚੱਲਦੇ ਹਾਂ ਵਾਹੁਣ, ਅੱਲਾ ਕਰਤਾ ਸ਼ੁਰੂ, ਬਾਬਾ ਸੁੱਖ ਰੱਖੇ। ਬਾਈ ਯਾਰ ਕੋਈ ਕਮੀ ਪੇਸ਼ੀ ਹੋਈ ਨਾ ਕੰਮ ਦੇ ਵਿੱਚ ਜ਼ਰੂਰ ਦੱਸਿਓ ਯਾਰ। ਵੈਸੇ ਪੱਠੇ ਠੀਕ ਹੁੰਦੇ ਆ, ਪਰ ਜਿੰਨਾ ਵਧੀਆ ਹੋ ਸਕੇ ਉਨਾ ਵਧੀਆ ਭਰਾਵਾਂ ਦੇ ਹਿਸਾਬ ਨਾਲ, ਕਿਉਂਕਿ ਹਰ ਇੱਕ ਬੰਦੇ ਨੂੰ ਵੱਧ ਤੋਂ ਵੱਧ ਐਕਸਪੀਰੀਅੰਸ ਆ, ਵੱਧ ਤੋਂ ਵੱਧ ਗਿਆਨ ਦੇ ਸਕਦਾ। ਗਿਆਨ ਵੰਡਣ ਨਾਲ ਵਾਧਾ ਅਤੇ ਗਿਆਨ ਪ੍ਰਾਪਤ ਕਰਦੇ ਰਹਿਣਾ ਚਾਹੀਦਾ। ਜੇ ਕਿਸੇ ਭਰਾ ਨੂੰ ਕੋਈ ਵੀ ਕਮੀ ਲੱਗਦੀ ਹੈ ਜ਼ਰੂਰ ਦੱਸਿਓ। ਆਹ ਪੋਜੀਸ਼ਨ ਬਣ ਕੇ ਵੀ ਵਾਹਣ ਵਾਹ ਗਏ ਆਪਣੇ। ਹੁਣ ਇਹਦਾ ਸੁਹਾਗਾ ਮਾਰਾਂਗੇ ਅਤੇ ਸੁਹਾਗਾ ਮਾਰ ਕੇ ਇਹਨੂੰ ਬੀਜ ਦਿਆਂਗੇ। ਵਾਹਣ ਬਹੁਤ ਵਧੀਆ ਬਣ ਗਿਆ, ਵਧੀਆ ਬਰੀਕ ਹੋ ਗਿਆ ਤਵੀਆਂ ਮਾਰਨ ਨਾਲ। ਫਿਰ ਵੀ ਤੁਹਾਨੂੰ ਕੋਈ ਕਮੀ ਲੱਗੀ ਵੀਰ ਦੱਸਿਓ ਜ਼ਰੂਰ। ਧੰਨਵਾਦ ਬਾਈ ਜੀ।
ਲਓ ਵੀ ਵੀਰੋ, ਅੱਜ ਫਾਈਨਲੀ ਬਰਸੀਨ ਬੀਜਤਾ। ਥੋੜ੍ਹਾ ਜਿਹਾ ਮਾੜਾ ਮੋਟਾ ਜਿਹਾ ਕਿਆਰੇ ਦਾ ਫਰਕ ਹੈਗਾ, ਪਰ ਕੁੱਲ ਮਿਲਾ ਕੇ ਪੱਧਰ ਹੀ ਆ। ਜਿੰਨਾ ਮੈਨੂੰ ਡਾਊਟ ਸੀ ਓਨਾ ਨਹੀਂ ਹੋਇਆ। ਆਹ ਨਾਲ ਬੱਗੀ ਪਈ ਆ, ਨਾਲ ਖੇਤ ਨੀਵਾਂ, ਤਾਂ ਕਰਕੇ ਥੋੜ੍ਹੀ ਜਿਹੀ ਵੱਟ ਪਾਉਣੀ ਪਈ, ਖੱਡਾਂ ਪੈਂਦੀਆਂ ਇੱਧਰ। ਆਹ ਬੀਜਿਆ ਸੀ ਪਹਿਲਾਂ, ਇਹਦੇ 'ਚੋਂ ਕੀੜੇ ਪਤੰਦਰ ਬੀਜ ਲੈ ਗਏ ਚੱਕ ਕੇ ਯਾਰ, ਸਮਝੋਂ ਬਾਹਰ ਆ ਕਹਾਣੀ। ਇਹਦਾ ਕੋਈ ਟਰੀਟਮੈਂਟ ਸੋਚਿਆ ਜੇ ਕਾਮਯਾਬ ਹੋਇਆ ਤਾਂ। ਬਾਕੀ ਜੇ ਕੋਈ ਤੁਹਾਡੇ ਧਿਆਨ 'ਚ ਹੋਇਆ ਟਰੀਟਮੈਂਟ ਬਰਸੀਨ 'ਚ ਕੀੜਿਆਂ ਤੋਂ ਤਾਂ ਵੀਰ ਬਣ ਕੇ ਜ਼ਰੂਰ ਦੱਸਿਓ ਯਾਰ। ਬਹੁਤ ਤੰਗ ਕਰਦੇ ਆ, ਪਿਛਲੇ ਸਾਲ ਵੀ ਐਂ ਕਰਿਆ ਸੀ ਇਹਨਾਂ ਨੇ ਯਾਰ। ਇਸ ਵਾਰ ਮੈਂ ਚੱਲ ਵੇਖ ਲਾ ਹੋ ਗਿਆ, ਉਹੀ ਕੰਮ ਕਰਤਾ ਫੇਰ। ਇੱਧਰਲੀ ਵੱਟ ਨਾਲ ਥੋੜ੍ਹੇ ਨਹੀਂ ਆਏ, ਦੂਰ ਸੀਗੀ, ਉੱਧਰਲੀ ਵੱਟ ਨਾਲ ਭਾਉਣ ਸੀਗਾ, ਉੱਧਰ ਲੈ ਗਏ। ਅੱਜ ਲੱਗੇ ਆ ਬਰਸੀਨ ਬੀਜਣ, ਦੂਜਾ ਕਿਆਰਾ। ਤੂੜੀ ਜਿਹੀ ਕੋਈ ਕੋਈ ਹੈਗੀ ਉਹ ਤੇ ਕਹੀ ਮਾਰ ਦਿਆਂਗੇ। ਤੇ ਆਹ ਅੱਧਾ ਕੁ ਇੱਧਰ ਇੱਧਰ ਛਿੱਟਾ ਹੋਰ ਦੇਣਾ ਵੀ ਇਹਦੇ 'ਚ ਪਾਣੀ ਛੱਡ ਕੇ। ਇਹ ਤੋਂ ਇਹ ਵੀ ਉੱਗਰਿਆ ਮਗਰੋਂ ਰਲਦਾ ਜਾਂਦਾ, ਪਰ ਜੇ ਕੋਈ ਤੁਹਾਡੇ ਹੋਇਆ ਤਾਂ ਯਾਰ ਕੀੜਿਆਂ ਦਾ ਟਰੀਟਮੈਂਟ ਬਰਸੀਨ ਦਾ ਬੀਜ ਉਗਣ ਤੋਂ ਜ਼ਰੂਰ ਦੱਸਿਓ।